ਵਾਰ-ਵਾਰ ਕਿਹਾ ਜਾਂਦਾ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਡਰਿੰਕ ਕਰਕੇ ਡਰਾਈਵ ਨਾ ਕਰੋ, ਪਰ ਸ਼ਾਇਦ ਕੁਝ ਲੋਕ ਜੋ ਹੈ ਇਸ ਗੱਲ ਨੂੰ ਸਮਝਣ ਦੇ ਵਾਸਤੇ ਤਿਆਰ ਨਹੀਂ ਕਿ ਭਾਈ ਸਾਡਾ ਕੀ ਹੋਏਗਾ। ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦੇ ਨੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ, ਨਾਲ-ਨਾਲ ਮਾਸੂਮ ਲੋਕ ਵੀ ਇਸ ਕਰਕੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਹੁਣ ਜੇਕਰ ਅਸੀਂ ਤਾਜ਼ਾ ਤਸਵੀਰ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ Kharar ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ Kharar ਪੁਲਿਸ ਦੇ ਹੱਥੇ ਅਜਿਹੇ ਲੋਕ ਚੜ੍ਹ ਜਾਂਦੇ ਨੇ ਜੋ ਕਿ ਗੱਡੀ ਵਿੱਚ ਸ਼ਰਾਬ ਦੇ ਨਾਲ ਪੂਰੀ ਤਰ੍ਹਾਂ ਤੁੱਸੇ ਹੁੰਦੇ ਨੇ ਤੇ ਡਰਾਈਵ ਕਰ ਰਹੇ ਹੁੰਦੇ ਨੇ, ਤੇ ਜਦੋਂ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਟੈਸਟ ਕਰਨ ਨੂੰ ਕਿਹਾ ਜਾਂਦਾ ਹੈ, ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਨੇ ਤਾਂ ਸ਼ਰਾਬ ਤੁੱਸੀ ਹੋਈ ਹੈ। ਇਹਨਾਂ ਨੇ ਜਾਣਾ ਸੀ manali, ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਬਾਹਰ ਗੱਡੀ ਚੋਂ ਬਾਹਰ ਕੱਢਦੀ ਹੈ। ਇਹਨਾਂ ਨੇ ਜਾਣਾ ਸੀ manali. ਤੁਸੀਂ ਵੇਖ ਸਕਦੇ ਹੋ ਠੰਡ ਦੇ ਵਿੱਚ, ਇੰਨੀ ਠੰਡ ਦੇ ਵਿੱਚ ਜਮਾਂ ਨਿੱਕੀਆਂ ਨਿੱਕੀਆਂ ਨਿੱਕਰਾਂ ਪਾ ਕੇ ਇਹ ਜੋ ਹੈ ਗੱਡੀ ਦੇ ਵਿੱਚ ਸਵਾਰ ਨੇ। ਉੱਥੇ ਹੀ ਜਦੋਂ ਪੁਲਿਸ ਵੱਲੋਂ ਇਹਨਾਂ ਤੋਂ ਸਵਾਲ ਪੁੱਛਿਆ ਜਾਂਦਾ ਤਾਂ ਕਹਿੰਦੇ ਨੇ ਕਿ ਸਾਡਾ ਘਰ ਤਾਂ ਇੱਥੇ ਹੀ ਆ। ਉਸ ਤੋਂ ਬਾਅਦ ਪੁਲਿਸ ਵੱਲੋਂ ਜੋ ਹੈ ਇੱਕ ਮੋਟਾ ਖਾਸਾ Chalan ਜੋ ਹੈ ਇਹਨਾਂ ਲੋਕਾਂ ਦਾ, ਇਹਨਾਂ ਨੌਜਵਾਨਾਂ ਦਾ ਕੱਟ ਦਿੱਤਾ ਜਾਂਦਾ ਹੈ। ਵਾਰ-ਵਾਰ ਕਿਹਾ ਜਾਂਦਾ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਡਰਿੰਕ ਕਰਕੇ ਡਰਾਈਵ ਨਾ ਕਰੋ, ਪਰ ਸ਼ਾਇਦ ਕੁਝ ਲੋਕ ਜੋ ਹੈ ਇਸ ਗੱਲ ਨੂੰ ਸਮਝਣ ਦੇ ਵਾਸਤੇ ਤਿਆਰ ਨਹੀਂ ਕਿ ਭਾਈ ਸਾਡਾ ਕੀ ਹੋਏਗਾ। ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦੇ ਨੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ, ਨਾਲ-ਨਾਲ ਮਾਸੂਮ ਲੋਕ ਵੀ ਇਸ ਕਰਕੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਹੁਣ ਜੇਕਰ ਅਸੀਂ ਤਾਜ਼ਾ ਤਸਵੀਰ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ Kharar ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ Kharar ਪੁਲਿਸ ਦੇ ਹੱਥੇ ਅਜਿਹੇ ਲੋਕ ਚੜ੍ਹ ਜਾਂਦੇ ਨੇ ਜੋ ਕਿ ਗੱਡੀ ਵਿੱਚ ਸ਼ਰਾਬ ਦੇ ਨਾਲ ਪੂਰੀ ਤਰ੍ਹਾਂ ਤੁੱਸੇ ਹੁੰਦੇ ਨੇ ਤੇ ਡਰਾਈਵ ਕਰ ਰਹੇ ਹੁੰਦੇ ਨੇ, ਤੇ ਜਦੋਂ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਟੈਸਟ ਕਰਨ ਨੂੰ ਕਿਹਾ ਜਾਂਦਾ ਹੈ, ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਨੇ ਤਾਂ ਸ਼ਰਾਬ ਤੁੱਸੀ ਹੋਈ ਹੈ। ਇਹਨਾਂ ਨੇ ਜਾਣਾ ਸੀ manali, ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਬਾਹਰ ਗੱਡੀ ਚੋਂ ਬਾਹਰ ਕੱਢਦੀ ਹੈ। ਇਹਨਾਂ ਨੇ ਜਾਣਾ ਸੀ manali. ਤੁਸੀਂ ਵੇਖ ਸਕਦੇ ਹੋ ਠੰਡ ਦੇ ਵਿੱਚ, ਇੰਨੀ ਠੰਡ ਦੇ ਵਿੱਚ ਜਮਾਂ ਨਿੱਕੀਆਂ ਨਿੱਕੀਆਂ ਨਿੱਕਰਾਂ ਪਾ ਕੇ ਇਹ ਜੋ ਹੈ ਗੱਡੀ ਦੇ ਵਿੱਚ ਸਵਾਰ ਨੇ। ਉੱਥੇ ਹੀ ਜਦੋਂ ਪੁਲਿਸ ਵੱਲੋਂ ਇਹਨਾਂ ਤੋਂ ਸਵਾਲ ਪੁੱਛਿਆ ਜਾਂਦਾ ਤਾਂ ਕਹਿੰਦੇ ਨੇ ਕਿ ਸਾਡਾ ਘਰ ਤਾਂ ਇੱਥੇ ਹੀ ਆ। ਉਸ ਤੋਂ ਬਾਅਦ ਪੁਲਿਸ ਵੱਲੋਂ ਜੋ ਹੈ ਇੱਕ ਮੋਟਾ ਖਾਸਾ Chalan ਜੋ ਹੈ ਇਹਨਾਂ ਲੋਕਾਂ ਦਾ, ਇਹਨਾਂ ਨੌਜਵਾਨਾਂ ਦਾ ਕੱਟ ਦਿੱਤਾ ਜਾਂਦਾ ਹੈ। ਵਾਰ-ਵਾਰ ਕਿਹਾ ਜਾਂਦਾ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਡਰਿੰਕ ਕਰਕੇ ਡਰਾਈਵ ਨਾ ਕਰੋ, ਪਰ ਸ਼ਾਇਦ ਕੁਝ ਲੋਕ ਜੋ ਹੈ ਇਸ ਗੱਲ ਨੂੰ ਸਮਝਣ ਦੇ ਵਾਸਤੇ ਤਿਆਰ ਨਹੀਂ ਕਿ ਭਾਈ ਸਾਡਾ ਕੀ ਹੋਏਗਾ। ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦੇ ਨੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ, ਨਾਲ-ਨਾਲ ਮਾਸੂਮ ਲੋਕ ਵੀ ਇਸ ਕਰਕੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਹੁਣ ਜੇਕਰ ਅਸੀਂ ਤਾਜ਼ਾ ਤਸਵੀਰ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ Kharar ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ Kharar ਪੁਲਿਸ ਦੇ ਹੱਥੇ ਅਜਿਹੇ ਲੋਕ ਚੜ੍ਹ ਜਾਂਦੇ ਨੇ ਜੋ ਕਿ ਗੱਡੀ ਵਿੱਚ ਸ਼ਰਾਬ ਦੇ ਨਾਲ ਪੂਰੀ ਤਰ੍ਹਾਂ ਤੁੱਸੇ ਹੁੰਦੇ ਨੇ ਤੇ ਡਰਾਈਵ ਕਰ ਰਹੇ ਹੁੰਦੇ ਨੇ, ਤੇ ਜਦੋਂ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਟੈਸਟ ਕਰਨ ਨੂੰ ਕਿਹਾ ਜਾਂਦਾ ਹੈ, ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਨੇ ਤਾਂ ਸ਼ਰਾਬ ਤੁੱਸੀ ਹੋਈ ਹੈ।
ਇਹਨਾਂ ਨੇ ਜਾਣਾ ਸੀ manali, ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਬਾਹਰ ਗੱਡੀ ਚੋਂ ਬਾਹਰ ਕੱਢਦੀ ਹੈ। ਇਹਨਾਂ ਨੇ ਜਾਣਾ ਸੀ manali. ਤੁਸੀਂ ਵੇਖ ਸਕਦੇ ਹੋ ਠੰਡ ਦੇ ਵਿੱਚ, ਇੰਨੀ ਠੰਡ ਦੇ ਵਿੱਚ ਜਮਾਂ ਨਿੱਕੀਆਂ ਨਿੱਕੀਆਂ ਨਿੱਕਰਾਂ ਪਾ ਕੇ ਇਹ ਜੋ ਹੈ ਗੱਡੀ ਦੇ ਵਿੱਚ ਸਵਾਰ ਨੇ। ਉੱਥੇ ਹੀ ਜਦੋਂ ਪੁਲਿਸ ਵੱਲੋਂ ਇਹਨਾਂ ਤੋਂ ਸਵਾਲ ਪੁੱਛਿਆ ਜਾਂਦਾ ਤਾਂ ਕਹਿੰਦੇ ਨੇ ਕਿ ਸਾਡਾ ਘਰ ਤਾਂ ਇੱਥੇ ਹੀ ਆ। ਉਸ ਤੋਂ ਬਾਅਦ ਪੁਲਿਸ ਵੱਲੋਂ ਜੋ ਹੈ ਇੱਕ ਮੋਟਾ ਖਾਸਾ Chalan ਜੋ ਹੈ ਇਹਨਾਂ ਲੋਕਾਂ ਦਾ, ਇਹਨਾਂ ਨੌਜਵਾਨਾਂ ਦਾ ਕੱਟ ਦਿੱਤਾ ਜਾਂਦਾ ਹੈ।